ਸਾਡੇ ਉਹਨਾਂ ਦਾ ਗਾਹੇ ਬਗਾਹੇ ਜ਼ਿਕਰ ਹੋਏਗਾ, ਉਹਨਾਂ ਦੀਆਂ ਗੱਲਾਂ ਯਾਦ ਆਉਣਗੀਆਂ, ਘਰਾਂ 'ਚ ਡਿਸਕਸ ਹੋਣਗੀਆਂ। ਅੱਗੇ ਹਾਸਾ ਨਿਕਲਦਾ ਸੀ, ਹੁਣ ਹਾਸੇ ਦੇ ਨਾਲ ਇੱਕ ਚੀਸ ਵੀ ਨਿਕਲੇਗੀ, ਇੱਕ ਮਨ 'ਚ ਤਕਲੀਫ ਵੀ ਉੱਠੇਗੀ। ਤੇ ਕਿਉਂਕਿ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਅਸੀਂ ਅੱਜ ਵੀ ਭੱਟੀ ਸਾਹਿਬ ਨੂੰ ਉਨਾ ਹੀ ਯਾਦ ਕਰਦੇ ਹਾਂ, ਵਿਵੇਕ ਜੀ ਨੂੰ ਉਨਾ ਮਿਸ ਕਰਦੇ ਹਾਂ। ਤੇ ਇਹ ਵੀ ਉਸ ਥਾਂ 'ਤੇ ਉਸ ਸ਼ੈੱਲ 'ਚ ਜਾ ਕੇ ਬਹਿ ਗਏ ਜਿਹੜੇ ਕਹਿਣਗੇ ਸਾਨੂੰ ਕਦੇ ਭੁਲਾ ਕੇ ਦਿਖਾਓ ਜੀ, ਭੁੱਲ ਸਕਦੇ ਤਾਂ ਨਹੀਂ।
ਹਾਂਜੀ।
ਭੱਲਾ ਸਾਹਿਬ ਤੁਹਾਨੂੰ ਨਹੀਂ ਭੁੱਲ ਸਕਦੇ ਸੀ।
ਤੁਸੀਂ ਕੱਲ੍ਹ ਵੀ ਕਹਿ ਰਹੇ ਸੀ ਕਿ ਜੇ ਕਿਤੇ ਉੱਪਰ ਜਾ ਕੇ ਮੁਲਾਕਾਤ ਹੋਈ, ਜ਼ਰੂਰ ਦੋਸਤ ਹਾਂ।
ਮੈਂ ਉੱਪਰ ਨਹੀਂ ਕਹਿੰਦਾ, ਮੈਂ ਕਿਸੇ ਚੀਜ਼ 'ਚ ਬਲੀਵਰ ਨਹੀਂ ਉੱਦਾਂ ਵੀ ਮੈਂ, ਪਰ ਇਹ ਕਹਿੰਦਾ ਵੀ ਮੈਨੂੰ ਮੇਰਾ ਮਨ ਕਹਿੰਦਾ ਵੀ ਕਿਸੇ ਜਹਾਨ ਤੱਕ ਕਦੇ
ਭਾਈ ਦੇਖੋ ਭਾਈ, ਲੋਗੋ ਆਈਡੀ ਫੜੀ ਭਾਈ, ਕੈਮਰੇ 'ਚ ਨਾ ਆ ਜਾਓ
ओ भाजी, क्या करना देगा?
ਯਾਰ। क्या
ਮੁਲਾਕਾਤ ਹੋਏਗੀ, ਪਤਾ
आवाज आ
ਕਰ ਰਹੇ ਹੋ?
ਨਹੀਂ।
जाएगी?
ਕਹਿੰਦੇ ਨਾ ਸਿਤਾਰੋਂ ਸੇ ਆਗੇ ਜਹਾਂ ਔਰ ਵੀ ਹੈ,
ਅੱਗੇ ਆਵਾਜ਼ ਥੋੜੀ ਆਣੀ
डेली पोस्ट नीचे करना।
ਪਤਾ ਨਹੀਂ ਕੋਈ ਜਹਾਨ ਹੋਏਗਾ ਕਿੱਥੇ ਜਾ ਕੇ ਅਸੀਂ ਮਿਲਾਂਗੇ, ਫਿਰ ਸ਼ਿਕਵੇ ਕਰਾਂਗੇ ਕਿ ਤੁਸੀਂ ਕਿਉਂ ਇੱਦਾਂ ਸਾਡੇ ਨਾਲੋਂ ਵਿਛੜ ਕੇ ਆ ਗਏ ਸੀ। ਪਰ ਉਮੀਦ ਹੀ ਹੈ ਕਿ ਕਦੇ ਤਾਂ ਕਿਸੇ ਜਹਾਨ 'ਚ ਮੁਲਾਕਾਤ ਹੋਏਗੀ ਤੇ ਆਪਾਂ ਉਹਨਾਂ ਨਾਲ ਬੈਠਾਂਗੇ, ਗੱਲਾਂ ਕਰਾਂਗੇ। ਹੋਰ ਬਹੁਤ ਸਾਰੇ ਇੱਦਾਂ ਦੇ ਸੱਜਣ ਚਲੇ ਗਏ ਜਿਨ੍ਹਾਂ ਨੂੰ ਅਸੀਂ ਉਡੀਕਦੇ ਹਾਂ ਕਿ ਕਿਸੇ ਜਹਾਨ 'ਚ ਉਹਨਾਂ ਨਾਲ ਮੁਲਾਕਾਤ ਕਦੇ ਹੋਣੀ ਹੈ। ਭੱਲਾ ਸਾਹਿਬ, ਤੁਹਾਨੂੰ ਵੀ ਜ਼ਰੂਰ ਕਿਤੇ ਤਾਂ ਮਿਲਾਂਗੇ, ਜ਼ਰੂਰ ਕਿਤੇ ਗੱਲ ਹੋਏਗੀ ਤੁਹਾਡੇ ਨਾਲ।
ਸਰ, ਮਰਨਾ ਸੱਚ ਹੈ, ਜੀਣਾ ਝੂਠ ਹੈ। ਲੇਕਿਨ ਭੱਲਾ ਸਾਹਿਬ ਦੀ ਲਾਸਟ ਵੀਡੀਓ ਜਿਹੜੀ ਅੱਜ ਚੱਲ ਰਹੀ ਹੈ, ਲੋਕ ਬਹੁਤ ਸ਼ੇਅਰ ਕਰ ਰਹੇ ਨੇ, ਮਜਬੂਰ ਜਿਹੇ ਲੱਗ ਰਹੇ ਸੀ, ਦੁਨੀਆ ਜਾਣ ਨੂੰ ਦਿਲ ਨਹੀਂ ਕਰਦਾ ਉਹਨਾਂ ਦਾ ਵੀ, ਕਿਉਂਕਿ ਜਿਸ ਤਰੀਕੇ ਨਾਲ ਹਾਲਾਤ।
ਪਹਿਲੀ ਗੱਲ ਤਾਂ ਉਹ ਲਾਸਟ ਵੀਡੀਓ ਨਹੀਂ ਹੈ, ਜਦੋਂ ਪਹਿਲਾਂ ਬਿਮਾਰ ਹੋਏ ਸੀ ਉਦੋਂ ਦੀ ਬਣੀ ਹੋਈ ਵੀਡੀਓ ਹੈ। ਲਾਸਟ 'ਤੇ ਤਾਂ ਹੋਰ ਜ਼ਿਆਦਾ ਤਕਲੀਫ 'ਚ ਆ ਚੁੱਕੇ ਸੀ, ਉਦੋਂ ਤਾਂ ਨਾ ਵੀਡੀਓ ਬਣ ਸਕਦੀ ਸੀ, ਨਾ ਉਹ ਬਣਵਾ ਸਕਦੇ ਸੀ। ਬਟ ਮੈਨੂੰ ਲੱਗਦਾ ਕਿ ਵੀਡੀਓ ਬਹੁਤ ਪਰਸਨਲ ਚੀਜ਼ ਹੁੰਦੀ ਹੈ, ਦਰਸ਼ਕ ਕਦੇ ਵੀ ਉੱਦਾਂ ਦੇਖਣਾ ਨਹੀਂ ਚਾਹੁੰਦੇ।
ਹਾਂਜੀ।
ਪਰਿਵਾਰਾਂ ਨੇ ਵੀ ਤਾਂ ਹੀ ਕਦੇ ਆਫੀਸ਼ੀਅਲੀ ਕੋਈ ਵੀਡੀਓ ਇਸ ਤਰ੍ਹਾਂ ਦੀ ਨਹੀਂ ਦਿੱਤੀ ਸੀ, ਕਿਉਂਕਿ ਕਲਾਕਾਰ ਨੂੰ ਲੋਕਾਂ ਨੇ ਬੜੇ ਪਿਆਰ ਸਤਿਕਾਰ ਨਾਲ ਦੇਖਿਆ ਹੁੰਦਾ, ਕਿਸੇ ਹੋਰ ਰੂਪ 'ਚ ਦੇਖਿਆ ਹੁੰਦਾ।
ਹਾਂਜੀ। ਹਾਂਜੀ।
ਤੇ ਮੈਨੂੰ ਲੱਗਦਾ ਤਾਂ ਹੀ ਸ਼ਾਇਦ ਵੀਡੀਓ ਇੱਦਾਂ ਦੀਆਂ ਪਾਉਣ ਤੋਂ ਰੋਕਦੇ ਨੇ ਕਿ ਕਲਾਕਾਰ ਨੂੰ ਲੋਕ ਉਸੇ ਰੂਪ 'ਚ ਯਾਦ ਕਰਨ।
ਹਾਂਜੀ।
ਤੇ ਕਿਉਂਕਿ ਭੱਲਾ ਸਾਹਿਬ ਨੂੰ ਤਕਲੀਫ 'ਚ ਦੇਖਣਾ ਤਾਂ ਕਿਸੇ ਨੂੰ ਵੀ ਕਦੇ ਚੰਗਾ ਨਹੀਂ ਲੱਗ ਸਕਦਾ। ਤੇ ਮੈਨੂੰ ਲੱਗਦਾ ਕਿ ਉਹ ਵੀਡੀਓ ਇੰਨੀ ਇੰਪੋਰਟੈਂਟ ਨਹੀਂ ਹੈ, ਉਹਨੂੰ ਜ਼ਿਆਦਾ ਫੈਲਾਉਣ ਨਾਲੋਂ ਉਹਨਾਂ ਦੀਆਂ ਚੰਗੀਆਂ ਵੀਡੀਓ, ਉਹਨਾਂ ਦੀਆਂ ਹੱਸਣ ਖੇਡਣ ਵਾਲੀਆਂ ਜੋ ਕਰੈਕਟਰ ਸੀ ਉਹਨੂੰ ਹੀ ਸਪਰੈਡ ਕਰੋ। ਕੌਣ ਬੰਦਾ ਕਿਹੜੀ ਤਕਲੀਫ 'ਚ ਸੀ ਉਹਨੂੰ ਹੀ ਪਤਾ, ਉਹਨੂੰ ਤਕਲੀਫ ਨੂੰ ਪਛ ਐਕਸਪੈਂਡ ਕਰਕੇ ਮਤਲਬ ਭੇਜ ਕੇ ਜ਼ਿਆਦਾ ਅਸੀਂ ਉਹਨੂੰ ਉਹਨੂੰ ਕੋਈ ਫਾਇਦਾ ਨਹੀਂ ਹੋਏਗਾ, ਹੈ ਨਾ। ਅਤੇ ਉਹਨਾਂ ਦੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਨੂੰ ਯਾਦ ਕਰੋ, ਉਹਨਾਂ ਦੇ ਹਾਸੇ ਯਾਦ ਕਰੋ, ਉਹਨਾਂ ਦੀ ਚੜ੍ਹਦੀ ਕਲਾ, ਉਹਨਾਂ ਦੀ ਉਹ ਜਿੱਦਾਂ ਅਸੀਂ ਜੇ ਛੇ ਜਣਿਆਂ ਦਾ ਸੀਨ ਹੁੰਦਾ ਸੀ, ਗਿੱਪੀ, ਮੈਂ, ਬੀਨੂ, ਆਪਣਾ ਕਰਮਜੀਤ ਸਰ, ਬੀ ਐਨ ਸ਼ਰਮਾ, ਸੰਘਾ, ਸਾਡੇ ਛੇਆਂ ਦੇ ਵਿੱਚੋਂ ਸਭ ਤੋਂ ਉੱਚੀ ਆਵਾਜ਼ ਜੇ ਹੁੰਦੀ ਸੀ ਤਾਂ ਉਹਨਾਂ ਦੀ ਹੁੰਦੀ ਸੀ। ਸਾਡੇ ਸਾਰਿਆਂ ਦੇ ਉੱਪਰ ਦੀ ਆਉਂਦੇ ਸੀ ਤਾਂ ਉਹ ਆਉਂਦੇ ਸੀ। ਸੋ ਉਹ ਐਨਰਜੀ ਨੂੰ ਯਾਦ ਕਰੋ ਜਿਹੜੀ ਐਨਰਜੀ ਉਹ ਲੈ ਕੇ ਸਾਰੀ ਜ਼ਿੰਦਗੀ ਉਹਨਾਂ ਕੈਰੀ ਕੀਤੀ ਹੈ। ਸੋ ਉਹ ਵੀਡੀਓ ਕਿਸੇ ਦੀ ਪਰਸਨਲ ਹੈ, ਹਮਦਰਦੀ ਕਰਨ ਵਾਸਤੇ ਨਹੀਂ ਜ਼ਿਆਦਾ ਫੈਲਾਉਣੀ ਚਾਹੀਦੀ, ਬਟ ਤਕਲੀਫ ਜਾਂ ਭੱਲਾ ਸਾਹਿਬ ਨੂੰ ਪਤਾ ਸੀ ਜਾਂ ਉਹਨਾਂ ਦੇ ਪਰਿਵਾਰ ਨੂੰ ਜਿਨ੍ਹਾਂ ਨੇ ਉਹ ਦੇਖੀ।
ਸਰ, ਤੁਸੀਂ ਵਿਦੇਸ਼ ਦੇ ਵਿੱਚ ਵੀ ਸ਼ੂਟਿੰਗਾਂ ਕੀਤੀਆਂ, ਇੱਥੇ ਵੀ ਕੀਤੀਆਂ, ਬਹੁਤ ਧਿਆਨ ਰੱਖਦੇ ਸੀ ਉਹਨਾਂ ਦੀ ਸਿਹਤ ਦਾ, ਬਹੁਤ ਉਹਨਾਂ ਨੂੰ ਮਿੱਠਾ ਨਹੀਂ ਖਾਣ ਦੇਣਾ, ਉਹਨਾਂ ਨੇ ਬਹੁਤ ਕੁਛ ਧਿਆਨ ਰੱਖਿਆ।
ਇਹੀ ਜੀ ਸਾਡੇ ਦੱਸਿਆ ਕਿ ਅਸੀਂ ਫੈਮਿਲੀ ਹੋ ਜਾਂਦੇ ਹਾਂ। ਸਾਨੂੰ ਕਈ ਵਾਰੀ ਭਾਬੀ ਜੀ ਦਾ ਵੀ ਫੋਨ ਆ ਜਾਂਦਾ, ਇਹਨਾਂ ਧਿਆਨ ਰੱਖਿਓ ਮਿੱਠਾ ਨਾ ਖਾਣ ਬਹੁਤਾ। ਗਿੱਪੀ ਦਾ ਤੁਸੀਂ ਹੁਣ ਵੀਡੀਓ ਦੇਖਿਆ ਵੀ ਹੋਣਾ ਵੀ ਉਹ ਕਿੱਦਾਂ ਚੋਰੀ ਦੀ ਬਰਫੀ ਉਹਨਾਂ ਦੇ ਹੱਥੋਂ ਖੋਹੀ।
ਹਾਂ, ਵੀਡੀਓ।
ਤੇ ਮੈਂ ਵੀ ਜਦੋਂ ਅਸੀਂ ਪਹਿਲੀ ਕੈਰੀ ਔਨ ਜੱਟਾ ਕੀਤੀ ਹੈ ਤੇ ਉਦੋਂ ਮੇਰਾ ਪਹਿਰਾ ਹੁੰਦਾ ਸੀ ਵੀ ਮਿੱਠਾ ਨਹੀਂ ਖਾਣਾ, ਤੇ ਉਦੋਂ ਡੱਬਾ ਆਉਣਾ ਤੇ ਅਸੀਂ ਹੱਸਣਾ, ਅਸੀਂ ਕਹਿਣਾ ਭੱਲਾ ਸਾਹਿਬ ਡੱਬਾ ਆਇਆ ਖਾਲੀ ਹੋ ਲੈਣ ਦਿਓ, ਫਿਰ ਤੁਹਾਨੂੰ ਦਿਖਾਵਾਂਗੇ ਕਿਹੜਾ ਆਇਆ।
ਕਰ ਲਓ ਬਾਈ ਯਾਰ, ਕਰ ਲਓ ਯਾਰ। ਹਾਂਜੀ।
ਤੇ ਉਹਨਾਂ ਫਿਰ ਕਹਿਣਾ ਯਾਰ ਖਾਲੀ ਡੱਬਾ ਹੀ ਮੇਰੇ ਸਾਹਮਣੇ ਰੱਖ ਦਿਓ ਲਿਆ ਕੇ, ਮੈਂ ਖੁਸ਼ ਹੋਵਾਂਗਾ ਵੀ ਅਸੀਂ ਕਦੀ ਬਰਫੀ ਹੁੰਦੀ ਸੀ। ਸੋ ਇੱਦਾਂ ਹੱਸਦੇ ਖੇਡਦੇ ਰਹਿਣਾ। ਅਸੀਂ ਉਹਨਾਂ ਦੇ ਹੱਥੋਂ ਖੋਹ ਲੈਂਦੇ ਹੁੰਦੇ ਸੀ ਮਿੱਠਾ ਵੀ ਨਹੀਂ, ਤੇ ਉਹਨਾਂ ਨੇ ਵੀ ਐਕਸਕਿਊਜ਼ ਲੱਭਣੇ ਖਾਣ ਦੇ, ਕਿਉਂਕਿ ਉਹਨਾਂ ਦਾ ਸਵੀਟ ਟੁੱਥ ਸੀਗਾ, ਉਹਨਾਂ ਨੂੰ ਚੰਗਾ ਲੱਗਦਾ ਸੀ ਮਿੱਠਾ। ਕੈਰੀ ਔਨ ਜੱਟਾ ਟੂ 'ਚ ਸਾਡੀ ਰੂਟੀਨ ਹੀ ਬਣ ਗਈ ਸੀ, ਜਲੇਬੀਆਂ ਸ਼ਾਮ ਨੂੰ ਮੰਗਵਾਉਂਦੇ ਹੁੰਦੇ ਸੀ। ਅਸੀਂ ਮੰਗਵਾਉਣੀਆਂ ਤਾਂ ਬੰਦ ਕੀਤੀਆਂ ਵੀ ਅਸੀਂ ਜੇ ਦੋ ਦੋ ਖਾਣੀਆਂ ਤੇ ਉਹ ਮੈਂ ਨਹੀਂ ਖਾਂਦਾ ਵੀ ਕਹਿ ਕੇ ਵੀ।
ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਅੱਜ ਅਸੀਂ ਜਸਵਿੰਦਰ ਭੱਲਾ?
ਦੇਖੋ, ਯੂਕੇ ਬਹੁਤ ਸਾਰੇ ਜਿੰਨੇ ਵੀ, ਸਿਰਫ ਯੂਕੇ ਦੇ ਵਿੱਚ ਨਹੀਂ, ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਸਾਰੇ ਐਨ ਆਰ ਆਈਜ਼ ਨੇ, ਪੰਜਾਬੀ ਇੱਥੇ ਵਸਦੇ ਨੇ, ਜੋ ਜਸਵਿੰਦਰ ਭੱਲਾ ਜੀ ਦੀ ਅਦਾਕਾਰੀ ਤੋਂ, ਉਹਨਾਂ ਦੇ ਹਾਸ, ਸਿਰਫ ਉਹਨਾਂ ਦੇ ਹਾਸਿਆਂ ਦੇ ਕਰਕੇ ਨਹੀਂ, ਅਸੀਂ ਸਾਰੇ ਉਹਨਾਂ ਦੇ ਨਾਲ ਹੀ ਹੱਸਦੇ ਸੀਗੇ। ਜੋ ਉਹਨਾਂ ਦੀ ਦੇਣ ਹੈਗੀ ਆ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਮਾਂ ਬੋਲੀ ਨੂੰ, ਇਹ ਅਨਮੋਲ ਹੈ। ਤਾਂ ਤਦੀ ਮੈਂ ਉਚੇਚੇ ਤੌਰ 'ਤੇ ਇੱਥੇ ਆਪਣੇ ਨਿੱਜੀ ਫੇਰੀ 'ਤੇ ਯੂਕੇ ਤੋਂ ਆਇਆ ਹੋਇਆ ਸੀ, ਪਰ ਮੈਂ ਇੱਥੇ ਸਾਡੇ ਚਾਚਾ ਜੀ ਸਰਦਾਰ ਪਰਮਜੀਤ ਸਿੰਘ ਜੀ ਰਾਏਪੁਰ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨੇ ਆਦਮਪੁਰ ਤੋਂ, ਉਹਨਾਂ ਦੇ ਨਾਲ ਮੈਂ ਸੋਚਿਆ ਕਿ ਮੈਂ ਇੱਥੇ ਆ ਕੇ ਖੁਦ ਇੱਥੇ ਸ਼ਮਸ਼ਾਨ ਘਾਟ ਆ ਕੇ ਉਹਨਾਂ ਨੂੰ ਅੰਤਿਮ ਵਿਦਾਇਗੀ ਅਸੀਂ ਦਈਏ। ਤਾਂ ਇਹ ਇੱਕ ਸੱਚੀ ਜਿਹੜੀ ਸ਼ਰਧਾਂਜਲੀ ਹੈ ਉਹਨਾਂ ਨੂੰ ਦੇਣਾ ਸਾਡਾ ਸਾਰਿਆਂ ਦਾ ਬਣਦਾ ਆ। ਤਾਂ ਮੈਨੂੰ ਬਹੁਤ ਬਹੁਤ ਦੁੱਖ ਹੋਇਆ, ਜਿੱਦਾਂ ਬਹੁਤ ਸਾਰੇ ਜਿੰਨੇ ਵੀ ਬਾਹਰ ਐਨ ਆਰ ਆਈ ਵਸਦੇ ਨੇ, ਪੰਜਾਬੀ ਪ੍ਰੇਮੀ ਨੇ, ਪੰਜਾਬੀ ਸੱਭਿਆਚਾਰ ਦੇ ਨਾਲ, ਪੰਜਾਬ ਦੀ ਮਿੱਟੀ ਦੇ ਨਾਲ ਜੁੜੇ ਨੇ, ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਦੁੱਖ ਆ। ਤਾਂ ਪਰਮਾਤਮਾ ਭੱਲਾ ਸਾਹਿਬ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਠੀਕ ਸਰ, ਬਹੁਤ ਸਾਰੀਆਂ ਨੜਿੰਨਵੇਂ ਪਰਸੈਂਟ ਫਿਲਮਾਂ ਜਿਹੜੀਆਂ ਯੂਕੇ 'ਚ ਸ਼ੂਟ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਹੈ ਪੰਜਾਬੀ, ਤੇ ਉੱਥੇ ਵੀ ਕੋਈ ਆਪਣੇ ਵੱਲੋਂ ਕੋਈ ਭੱਲਾ ਸਾਹਿਬ ਦੀ ਕੋਈ ਯਾਦ ਦੇ ਵਿੱਚ ਕੋਈ ਲਾਇਬ੍ਰੇਰੀ ਜਾਂ ਕੋਈ ਹੋਰ ਇਸ ਤਰ੍ਹਾਂ ਕੋਈ ਬਣਾਓਗੇ ਤੁਸੀਂ?
ਜੀ ਦੇਖੋ, ਮੈਨੂੰ ਪਤਾ ਕਿ ਉੱਥੇ ਜਿੰਨੇ ਵੀ ਪੰਜਾਬੀ ਪ੍ਰੇਮੀ ਨੇ, ਉਹ ਅਲੱਗ-ਅਲੱਗ ਉੱਥੇ ਸਮਾਗਮ ਹੋਣਗੇ। ਉਹ ਜੋ ਬਣਦੀ ਜੋ ਯਾਦਗਾਰ ਆ ਜਾਂ ਉਹਨਾਂ ਨੂੰ ਜੋ ਵੀ ਬਣਦਾ ਉਹਨਾਂ ਦਾ ਮਾਣ ਸਤਿਕਾਰ ਆ, ਉਹ ਸਿਰਫ ਹੁਣ ਨਹੀਂ, ਮੈਨੂੰ ਪਤਾ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਹੀ ਪਿਆਰ ਦੇ ਨਾਲ, ਬਹੁਤ ਹੀ ਮਿੱਠੇ ਅੰਦਾਜ਼ ਦੇ ਨਾਲ ਉਹਨਾਂ ਨੂੰ ਯਾਦ ਕੀਤਾ ਜਾਵੇਗਾ।
ਠੀਕ ਹੈ।
Thank you sir.
ਘੱਟ ਆਰਟਿਸਟ ਹੁੰਦੇ ਆ ਜਿਨ੍ਹਾਂ ਨੂੰ ਆਮਦ ਹੁੰਦੀ, ਸਕ੍ਰਿਪਟ ਦੇ ਦਿਓ, ਪੜ੍ਹ ਦਿੰਦੇ ਨੇ, ਉਹ ਵੀ ਠੀਕ ਨੇ ਜੇ ਅੱਛੀ ਤਰ੍ਹਾਂ ਪੜ੍ਹਦੇ, ਲੇਕਿਨ ਇਹ ਵਾਹਦ ਆਰਟਿਸਟ ਕਿ ਜਿਨ੍ਹਾਂ ਨੂੰ ਸਕ੍ਰਿਪਟ ਦੇ ਆਸਰੇ ਨਹੀਂ, ਜਦੋਂ ਕੰਮ ਸ਼ੁਰੂ ਹੋ ਜਾਂਦਾ ਤੇ ਆਮਦ ਹੁੰਦੀ ਸੀ ਔਰ ਉਹ ਜੁਮਲੇ ਉਹ ਮੁਹਾਵਰੇ ਬਣ ਜਾਂਦੇ ਸੀ। ਐਸਾ ਲਾਜਵਾਬ ਸਾਡਾ ਸੱਜਣ ਚਲਾ ਗਿਆ। ਬਾਕੀ ਦੁਨੀਆ ਫਨਾ ਦਾ ਮਕਾਨ ਹੈ, ਜਦੋਂ ਵਕਤ ਆਉਂਦਾ ਹੈ ਵਾਰਸ ਦਾ ਹੁੰਦਾ ਕੋਈ ਵਸਾਹ ਨਹੀਂ, ਰੱਬ ਬੇਵਾਰਸ ਕਰਕੇ ਮਾਰ
ਪਰਿਵਾਰ ਨੂੰ ਤਾਂ ਘਾਟਾ ਹੀ ਪਿਆ, ਇੰਡਸਟਰੀ ਨੂੰ ਕਿੰਨਾ ਘਾਟਾ?
ਇੰਡਸਟਰੀ ਨੂੰ ਬਹੁਤ ਵੱਡਾ ਘਾਟਾ, ਜਿਹਦੇ ਤੋਂ ਬਿਨਾਂ ਕੋਈ ਫਿਲਮ ਹੀ ਨਹੀਂ ਸੀ ਬਣਦੀ। ਸੋਚ ਕੇ ਦੇਖੋ ਕਿੰਨੇ ਫੈਨ ਹੋਣਗੇ ਪੂਰੀ ਦੁਨੀਆ ਦੇ।
ਠੀਕ ਗੱਲ ਆ, ਅੱਡੀ ਆ ਗਈ।
ਪੰਜਾਬੀ ਇੰਡਸਟਰੀ ਨੂੰ ਬਹੁਤ ਵੱਡਾ ਕੰਟਰੀਬਿਊਸ਼ਨ, ਪੰਜਾਬੀ ਜ਼ੁਬਾਨ ਨੂੰ ਬਹੁਤ ਕੰਟਰੀਬਿਊਸ਼ਨ, ਠੇਠ ਪੰਜਾਬੀ।
ਜ਼ੂਮ ਕਰ ਲਓ ਥੋੜਾ ਜਿਹਾ, ਜ਼ੂਮ ਕੀਤਾ। ਥੱਲੇ ਕਰ ਲਓ ਮਾਈਕ ਤੁਹਾਡੇ।
ਮੈਂ ਤਾਂ ਜਦੋਂ ਯੂਨੀਵਰਸਿਟੀ ਪ੍ਰੋਫੈਸਰ ਲੱਗੇ ਸਨ, ਉਦੋਂ ਤੋਂ ਲੈ ਕੇ ਲੰਬਾ ਸਮਾਂ ਉਹਨਾਂ ਦੇ ਨਾਲ ਦਾ ਰਿਹਾ। ਬਾਹਰ ਵੀ ਗਿਆ ਸੀ, ਕੈਨੇਡਾ ਗਿਆ, ਇੰਗਲੈਂਡ ਗਿਆ, ਲੰਬੇ ਟੂਰ ਕੀਤੇ। ਬੇਟੇ ਯੁਵਰਾਜ ਨਾਲ ਫਿਲਮਾਂ ਹੋਈਆਂ, ਨਵਰਾਜ ਨਾਲ ਹੋਈਆਂ, ਕੀ ਕੀ ਦੱਸੇ। ਪਿੱਛੇ ਪਤਾ ਵੀ ਲੈਣ ਆਏ ਘਰ ਅਸੀਂ, ਮੈਂ ਯੁਵਰਾਜ। ਪਤਾ ਨਹੀਂ ਸੀ ਕਿ ਲੱਗਦਾ ਸੀ ਕਰਿਸ਼ਮਾ ਹੋ ਜਾਏਗਾ, ਠੀਕ ਹੋ ਜਾਣਗੇ, ਲੇਕਿਨ ਬਾਜ਼ ਦਫਾ ਕਰਿਸ਼ਮੇ ਨਹੀਂ ਹੁੰਦੇ।
ਬਸ ਭਾਜੀ, ਇਹਨਾਂ ਇਹਨਾਂ ਦੇ ਇਹਨਾਂ ਦੇ ਮਾਤਾ ਜੀ ਹਲੇ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਨੇ, ਚਲੋ ਠੀਕ ਰਹਿਣ, ਤੇ ਮਾਂ ਮਾਂ ਦੇ ਇੱਕ ਬੇਟੇ ਦੀ ਅਰਥੀ ਤੋਂ ਫਿਲਮਾਂ ਹੋ ਗਈ।
ਬਹੁਤ ਮੁਸ਼ਕਿਲ ਹੈ ਜੀ, ਬਹੁਤ ਮੁਸ਼ਕਿਲ ਹੈ। ਆਪਾਂ ਸਾਰੇ ਜਿਹਨੂੰ ਨਹੀਂ ਪੁੱਛਦੇ ਉਹ ਹੀ ਨਹੀਂ ਦੁਖੀ। ਇਹਦੇ ਮਰਹਲੇ 'ਚੋਂ ਸਾਰੇ ਗੁਜ਼ਰਦੇ ਹਾਂ। ਆਪਾਂ ਰਿਲੇਟ ਕਰਕੇ ਦੇਖਿਆ ਕਿ ਜਦੋਂ ਕਿਸੇ ਦਾ ਕੋਈ ਮਰੇ ਤੇ ਬੜਾ ਗਿਆਨ ਦੀਆਂ ਗੱਲਾਂ ਬਹੁਤ ਹੁੰਦੀਆਂ, ਜਦੋਂ ਆਪਣਾ ਟੁਰ ਜਾਂਦਾ ਸਾਰਾ ਕੁਛ ਭੁੱਲ ਜਾਂਦਾ।
ਡਾਕਟਰ ਜਸਵਿੰਦਰ ਭੱਲਾ ਦਾ ਛੋਟੀ ਉਮਰ ਦੇ ਵਿੱਚ ਤੁਰ ਜਾਣਾ ਇਹ ਸਾਡੇ ਸਮਾਜ ਲਈ ਇੱਕ ਘਾਟਾ ਹੈ। ਡਾਕਟਰ ਸਾਹਿਬ, ਕਿਉਂਕਿ ਮੈਂ ਡਾਕਟਰ ਜਸਵਿੰਦਰ ਭੱਲਾ ਦੇ ਕੋਲੋਂ ਪੜ੍ਹਿਆ ਵੀ ਹਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ, ਉਹਨਾਂ ਦੇ ਨਾਲ ਪੜ੍ਹਾਇਆ ਵੀ ਆ, ਉਹਨਾਂ ਦੇ ਨਾਲ ਮੈਨੂੰ ਸਟੇਜਾਂ ਕਰਨ ਦਾ ਵੀ ਟਾਈਮ ਮਿਲਿਆ, ਟੀ ਵੀ ਪ੍ਰੋਗਰਾਮ ਕਰਨ ਦਾ ਵੀ ਮੈਨੂੰ ਮਤਲਬ ਜਿਹੜਾ ਉਹ ਵਕਤ ਮਿਲਿਆ। ਡਾਕਟਰ ਜਸਵਿੰਦਰ ਭੱਲਾ ਨੂੰ ਮੈਂ ਜ਼ਿੰਦਗੀ 'ਚ ਕਦੇ ਉਦਾਸ ਦੇਖਿਆ ਹੀ ਨਹੀਂ। ਮਤਲਬ ਮੈਂ ਪਹਿਲੀ ਵਾਰੀ ਅੱਜ ਹੁਣ ਉਹਨਾਂ ਦਾ ਚਿਹਰਾ ਜਦੋਂ ਅਸੀਂ ਘਰ ਦੇਖ ਕੇ ਆਏ ਹਾਂ, ਮੈਂ ਪਹਿਲੀ ਵਾਰੀ ਉਹਨਾਂ ਨੂੰ ਖਾਮੋਸ਼ ਦੇਖਿਆ। ਮੈਂ ਉਹਨਾਂ ਨੂੰ ਜ਼ਿੰਦਗੀ 'ਚ ਖਾਮੋਸ਼ ਨਹੀਂ ਦੇਖਿਆ। ਮੈਂ ਉਹਨਾਂ ਨੂੰ ਬਿਮਾਰ ਵੀ ਦੇਖਿਆ, ਬਿਮਾਰ ਵੀ ਦੇਖਿਆ, ਲੇਕਿਨ ਉਹ ਬਿਮਾਰੀ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਰਹੇ ਆ। ਉਹ ਚੜ੍ਹਦੀ ਕਲਾ ਵਾਲੇ ਇਨਸਾਨ ਸੀ, ਮਤਲਬ ਜ਼ਿੰਦਗੀ ਦੇ ਸ਼ਾਹ ਅਸਵਾਰ ਸੀ ਉਹ, ਜਿਨ੍ਹਾਂ ਨੇ ਸਮਾਜ ਨੂੰ ਆਪਣੀ ਕਲਾ ਦੇ ਨਾਲ, ਹਾਸਿਆਂ ਦੇ ਨਾਲ, ਆਪਣੇ ਹੁਨਰ ਦੇ ਨਾਲ ਉਹਨਾਂ ਨੇ ਸਮਾਜ ਨੂੰ ਇੱਕ ਬਹੁਤ ਵਧੀਆ ਸੁਨੇਹਾ ਦਿੱਤਾ। ਉਹਨਾਂ ਦੀ ਜਿਹੜੀ ਮਰਜ਼ੀ ਤੁਸੀਂ ਛਣਕਾਟਾ ਉਹਨਾਂ ਨੇ ਉੱਨੀ ਸੌ ਅਠਾਸੀ ਤੋਂ ਲੈ ਕੇ ਦੋ ਹਜ਼ਾਰ ਨੌ ਤੱਕ ਲਗਾਤਾਰ ਕੀਤਾ। ਜਿਹੜਾ ਮਰਜ਼ੀ ਛਣਕਾਟਾ ਦੇਖ ਲਓ, ਜਿਹੜੀ ਮਰਜ਼ੀ ਫਿਲਮ ਦੇਖ ਲਓ, ਉਹਨਾਂ ਨੇ ਟਕੋਰਾਂ ਕੀਤੀਆਂ ਬੇਰੁਜ਼ਗਾਰੀ 'ਤੇ, ਭ੍ਰਿਸ਼ਟਾਚਾਰ 'ਤੇ, ਸਾਡਾ ਜਿਹੜਾ ਹੋਰ ਸਿਸਟਮ ਹੈ, ਭਰੂਣ ਹੱਤਿਆ, ਮਤਲਬ ਇਹ ਸਾਰੇ ਕਾਸੇ 'ਤੇ, ਪ੍ਰਦੂਸ਼ਣ 'ਤੇ ਉਹਨਾਂ ਨੇ ਬਹੁਤ ਗੱਲ ਕੀਤੀ ਆ। ਸੋ ਉਹਨਾਂ ਦਾ ਜਿਹੜਾ ਸੁਨੇਹਾ ਉਹ ਹਮੇਸ਼ਾ ਜਿਹੜਾ ਉਹ ਸਮਾਜ ਨੂੰ ਮਿਲਦਾ ਰਹੂਗਾ। ਮੇਰੀ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਉਹਨਾਂ ਦੀ ਆਤਮਾ ਜਿਹੜੀ ਉਹਨੂੰ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਔਰ ਉਹਨਾਂ ਦਾ ਜਿਹੜਾ ਹੁਨਰ ਹੈ ਉਹ ਬਰਕਰਾਰ ਰਹੇ। ਉਹਨਾਂ ਦੇ ਸੁਪੁੱਤਰ ਜਿਹੜੇ ਪੁਖਰਾਜ ਭੱਲਾ ਬਹੁਤ ਵਧੀਆ ਐਕਟਰ ਹੈ, ਉਹਦੇ ਰਾਹੀਂ ਅਸੀਂ ਉਹਨਾਂ ਦੀ।